Hello my Instagram family, कैसे हैं आप? I know आप सब लोगों का बहुत मन है ये जानने का कि मैं कैसी हूँ, मेरा डाइट क्या है, मेरा रूटीन क्या है। I am gonna answer all your questions, लेकिन धीरे धीरे। For now I decided I am gonna talk about my skin. मुझे भी अच्छे खासे रिजल्ट्स दिखे। Skin is shining. <laughs> Bye.
TV industry ਤੋਂ ਬਾਲੀਵੁੱਡ ਤੱਕ ਦਾ ਸਫ਼ਰ ਤੈਅ ਕਰਨ ਵਾਲੀ Hina Khan ਇਨ ਦਿਨੀ ਕੈਂਸਰ ਦੇ ਨਾਲ ਜੂਝ ਰਹੀ ਹੈ। ਅਭਿਨੇਤਰੀ ਇਸ ਮੁਸ਼ਕਿਲ ਦੌਰ ਦੇ ਵਿੱਚੋਂ ਗੁਜ਼ਰ ਰਹੀ ਹੈ। ਦੱਸਦੀ ਕਿ Hina Khan ਨੇ ਕੁਝ ਦਿਨ ਪਹਿਲਾਂ ਐਲਾਨ ਕੀਤਾ ਸੀ ਕਿ ਉਸ ਨੂੰ ਬ੍ਰੈਸਟ ਕੈਂਸਰ ਦਾ ਪਤਾ ਲੱਗਾ ਹੈ ਤੇ ਉਹ ਤੀਜੇ ਪੜਾਅ ਤੇ। ਉਹਨਾਂ ਨੇ ਇਹ ਵੀ ਦੱਸਿਆ ਸੀ ਕਿ ਇਸ ਦਾ ਇਲਾਜ ਵੀ ਉਹਨਾਂ ਨੇ ਸ਼ੁਰੂ ਕਰਵਾ ਦਿੱਤਾ ਹੈ। ਜਿਵੇਂ ਹੀ ਖਬਰ ਸਾਹਮਣੇ ਆਈ ਤਾਂ ਪ੍ਰਸ਼ੰਸਕ ਜਿਹੜੇ ਫੈਨਸ ਨੇ ਨਾਰਾਜ਼ ਹੋ ਗਏ, ਦੁਖੀ ਹੋ ਗਏ। ਦੱਸਦੀ ਕਿ ਮੌਜੂਦਾ ਸਮੇਂ ਦੇ ਵਿੱਚ ਅਭਿਨੇਤਰੀ ਇਸ ਔਖੇ ਸਮੇਂ ਦੇ ਵਿੱਚ ਵੀ ਹਿੰਮਤ ਦਿਖਾ ਰਹੀ ਹੈ ਤੇ ਹਰ ਮੁਸ਼ਕਿਲ ਦਾ ਸਾਹਮਣਾ ਹੱਸ ਕੇ ਕਰ ਰਹੀ ਹੈ। ਅਦਾਕਾਰਾ ਆਪਣੇ ਇਲਾਜ ਤੇ ਸਿਹਤ ਨਾਲ ਜੁੜੀ ਹਰ ਅਪਡੇਟ ਆ ਜਿਹੜੀ ਸੋਸ਼ਲ ਮੀਡੀਆ ਤੇ ਸ਼ੇਅਰ ਕਰ ਰਹੀ ਹੈ। ਗੰਭੀਰ ਬਿਮਾਰੀ ਦਾ ਸ਼ਿਕਾਰ ਹੋਈ Hina Khan ਨੇ ਹਾਲ ਹੀ ਦੇ ਵਿੱਚ ਇੱਕ ਵੀਡੀਓ ਸ਼ੇਅਰ ਕੀਤਾ, ਜਿਸ ਨੂੰ ਦੇਖ ਕੇ ਉਹਨਾਂ ਦੇ ਪ੍ਰਸ਼ੰਸਕ ਭਾਵੁਕ ਹੋ ਗਏ ਤੇ ਉਹਨਾਂ ਦੇ ਹੌਸਲੇ ਦੀ ਤਾਰੀਫ ਕਰ ਰਹੇ ਨੇ। ਦੱਸੀ ਕਿ ਹਾਲ ਹੀ ਦੇ ਵਿੱਚ ਅਦਾਕਾਰਾ ਨੇ ਇੱਕ ਵੀਡੀਓ ਸ਼ੇਅਰ ਕੀਤਾ, ਜਿਸ ਦੇ ਵਿੱਚ ਉਹ ਆਪਣੀ ਸਕਿਨ ਅਤੇ ਪਿਗਮੈਂਟੇਸ਼ਨ ਬਾਰੇ ਗੱਲ ਕਰ ਰਹੀ ਹੈ। ਇਸ ਦੌਰਾਨ ਅਦਾਕਾਰਾ ਨੇ ਟੀ-ਸ਼ਰਟ ਤੇ ਪਜਾਮਾ ਪਾਇਆ ਹੋਇਆ ਤੇ ਨਾਲ ਹੀ ਦੱਸਦੀ ਕਿ ਇਸ ਚੀਜ਼ ਵਿੱਚ ਹਰ ਕਿਸੇ ਦਾ ਧਿਆਨ ਗਿਆ ਤਾਂ ਉਹਨਾਂ ਦੇ ਸਿਰ ਤੇ। ਦੱਸਦੀ ਕਿ ਉਹਨਾਂ ਨੇ ਸਿਰ ਤੇ ਕਾਲੀ ਟੋਪੀ ਪਾਈ ਹੋਈ ਹੈ। ਦਰਅਸਲ ਅਦਾਕਾਰਾ ਨੇ ਆਪਣੇ ਵਾਲ ਕਟਵਾ ਲਏ ਨੇ ਤੇ ਆਪਣੇ ਗੰਜੇ ਸਿਰ ਨੂੰ ਛੁਪਾਉਣ ਲਈ ਆਪਣੇ ਚਿਹਰੇ ਤੇ ਮੁਸਕਰਾਹਟ ਦੇ ਨਾਲ ਨਾਲ ਉਹਨਾਂ ਨੇ ਟੋਪੀ ਪਾ ਕੇ ਜਿਹੜਾ ਆਪਣਾ ਕਾਰਜ ਹੈ ਜਾਰੀ ਰੱਖਿਆ। ਇਸ ਸਮੇਂ ਟੋਪੀ ਦੇ ਕਿਨਾਰਿਆਂ ਤੋਂ ਉਸਦੇ ਕੱਟੇ ਹੋਏ ਸਿਰ ਦਾ ਜਿਹੜਾ ਸਾਫ਼ ਪਤਾ ਲੱਗ ਰਿਹਾ, ਜਿਸ ਤੋਂ ਇਹ ਲੱਗ ਰਿਹਾ ਕਿ ਅਦਾਕਾਰਾ ਨੇ ਆਪਣੇ ਵਾਲ ਕਟਵਾ ਲਏ ਨੇ। ਅਦਾਕਾਰਾ ਕੀਮੋ ਸੈਸ਼ਨ ਲੈ ਰਹੀ ਹੈ ਤੇ ਹਾਲ ਹੀ ਦੇ ਵਿੱਚ ਉਹਨਾਂ ਦੀ ਸਰਜਰੀ ਵੀ ਹੋਈ ਹੈ, ਜਿਸ ਤੇ ਵਾਲ ਝੜਨੇ ਸ਼ੁਰੂ ਹੋ ਜਾਂਦੇ ਨੇ। ਇਸ ਨੂੰ ਦੇਖਦੇ Hina Khan ਨੇ ਆਪਣੇ ਵਾਲ ਆਪ ਹੀ ਕਟਾਉਣ ਦਾ ਜਿਹੜਾ ਮੁਸ਼ਕਿਲ ਫੈਸਲਾ ਲਿਆ। ਤੁਹਾਨੂੰ ਦੱਸਦੀ ਕਿ ਕੁਝ ਦਿਨ ਪਹਿਲਾਂ ਹੀ Hina Khan ਨੇ ਕੀਮੋਥੈਰੇਪੀ ਸੈਸ਼ਨ ਤੋਂ ਬਾਅਦ ਵਾਲ ਕਟਾ ਲਏ ਸੀ ਅਤੇ ਉਹਨਾਂ ਨੇ ਆਪਣੇ ਸੰਘਣੇ ਵਾਲ ਜਿਹੜੇ ਕੱਟ ਕੇ ਜਿਹੜਾ ਬੁਆਏ ਹੇਅਰ ਕੱਟ ਸਟਾਈਲ ਉਹ ਰੱਖਿਆ ਹੋਇਆ ਸੀ, ਪਰ ਹੁਣ ਅਦਾਕਾਰਾ ਨੇ ਆਪਣੇ ਵਾਲਾਂ ਨੂੰ ਪੂਰੀ ਤਰ੍ਹਾਂ ਹਟਾ ਦਿੱਤਾ ਹੈ ਤੇ ਅਦਾਕਾਰਾ ਲਈ ਇਹ ਬੇਹੱਦ ਭਾਵੁਕ ਪਲ ਨੇ। ਅਦਾਕਾਰ ਨੇ ਆਪਣੀਆਂ ਭਾਵਨਾਵਾਂ ਨੂੰ ਛੁਪਾਉਂਦੇ ਹੋਏ ਆਪਣਾ ਕੰਮ ਜਾਰੀ ਰੱਖਿਆ ਹੈ ਤੇ ਸੋਸ਼ਲ ਮੀਡੀਆ ਤੇ ਇਲਾਜ ਦੇ ਦੌਰਾਨ ਵੀ ਉਹ ਆਪਣਾ ਕੰਮ ਕਰਕੇ ਦਿਖਾ ਰਹੀ ਹੈ। ਇਸ ਮੁਸ਼ਕਲ ਸਮੇਂ ਦੇ ਵਿੱਚ Hina Khan ਦਾ ਪਰਿਵਾਰ ਤੇ ਬੁਆਏਫ੍ਰੈਂਡ ਉਸਦੇ ਨਾਲ ਨੇ। ਇਹ ਵੀਡੀਓ ਵੇਖਣ ਤੋਂ ਬਾਅਦ ਜਿਹੜੇ ਫੈਨਸ ਨੇ ਉਹਨਾਂ ਦੇ ਜਲਦੀ ਠੀਕ ਹੋਣ ਦੀ ਦੁਆ ਕਰ ਰਹੇ ਨੇ।
Hello my Instagram family, कैसे हैं आप? I know आप सब लोगों का बहुत मन है ये जानने का कि मैं कैसी हूँ, मेरा डाइट क्या है, मेरा रूटीन क्या है। I am gonna answer all your questions, लेकिन धीरे धीरे। For now I decided I am gonna talk about my skin. मुझे भी अच्छे खासे रिजल्ट्स दिखे। Skin is shining. <laughs> Bye.
TV industry ਤੋਂ ਬਾਲੀਵੁੱਡ ਤੱਕ ਦਾ ਸਫ਼ਰ ਤੈਅ ਕਰਨ ਵਾਲੀ Hina Khan ਇਨ ਦਿਨੀ ਕੈਂਸਰ ਦੇ ਨਾਲ ਜੂਝ ਰਹੀ ਹੈ। ਅਭਿਨੇਤਰੀ ਇਸ ਮੁਸ਼ਕਿਲ ਦੌਰ ਦੇ ਵਿੱਚੋਂ ਗੁਜ਼ਰ ਰਹੀ ਹੈ। ਦੱਸਦੀ ਕਿ Hina Khan ਨੇ ਕੁਝ ਦਿਨ ਪਹਿਲਾਂ ਐਲਾਨ ਕੀਤਾ ਸੀ ਕਿ ਉਸ ਨੂੰ ਬ੍ਰੈਸਟ ਕੈਂਸਰ ਦਾ ਪਤਾ ਲੱਗਾ ਹੈ ਤੇ ਉਹ ਤੀਜੇ ਪੜਾਅ ਤੇ। ਉਹਨਾਂ ਨੇ ਇਹ ਵੀ ਦੱਸਿਆ ਸੀ ਕਿ ਇਸ ਦਾ ਇਲਾਜ ਵੀ ਉਹਨਾਂ ਨੇ ਸ਼ੁਰੂ ਕਰਵਾ ਦਿੱਤਾ ਹੈ। ਜਿਵੇਂ ਹੀ ਖਬਰ ਸਾਹਮਣੇ ਆਈ ਤਾਂ ਪ੍ਰਸ਼ੰਸਕ ਜਿਹੜੇ ਫੈਨਸ ਨੇ ਨਾਰਾਜ਼ ਹੋ ਗਏ, ਦੁਖੀ ਹੋ ਗਏ। ਦੱਸਦੀ ਕਿ ਮੌਜੂਦਾ ਸਮੇਂ ਦੇ ਵਿੱਚ ਅਭਿਨੇਤਰੀ ਇਸ ਔਖੇ ਸਮੇਂ ਦੇ ਵਿੱਚ ਵੀ ਹਿੰਮਤ ਦਿਖਾ ਰਹੀ ਹੈ ਤੇ ਹਰ ਮੁਸ਼ਕਿਲ ਦਾ ਸਾਹਮਣਾ ਹੱਸ ਕੇ ਕਰ ਰਹੀ ਹੈ। ਅਦਾਕਾਰਾ ਆਪਣੇ ਇਲਾਜ ਤੇ ਸਿਹਤ ਨਾਲ ਜੁੜੀ ਹਰ ਅਪਡੇਟ ਆ ਜਿਹੜੀ ਸੋਸ਼ਲ ਮੀਡੀਆ ਤੇ ਸ਼ੇਅਰ ਕਰ ਰਹੀ ਹੈ।
ਗੰਭੀਰ ਬਿਮਾਰੀ ਦਾ ਸ਼ਿਕਾਰ ਹੋਈ Hina Khan ਨੇ ਹਾਲ ਹੀ ਦੇ ਵਿੱਚ ਇੱਕ ਵੀਡੀਓ ਸ਼ੇਅਰ ਕੀਤਾ, ਜਿਸ ਨੂੰ ਦੇਖ ਕੇ ਉਹਨਾਂ ਦੇ ਪ੍ਰਸ਼ੰਸਕ ਭਾਵੁਕ ਹੋ ਗਏ ਤੇ ਉਹਨਾਂ ਦੇ ਹੌਸਲੇ ਦੀ ਤਾਰੀਫ ਕਰ ਰਹੇ ਨੇ। ਦੱਸੀ ਕਿ ਹਾਲ ਹੀ ਦੇ ਵਿੱਚ ਅਦਾਕਾਰਾ ਨੇ ਇੱਕ ਵੀਡੀਓ ਸ਼ੇਅਰ ਕੀਤਾ, ਜਿਸ ਦੇ ਵਿੱਚ ਉਹ ਆਪਣੀ ਸਕਿਨ ਅਤੇ ਪਿਗਮੈਂਟੇਸ਼ਨ ਬਾਰੇ ਗੱਲ ਕਰ ਰਹੀ ਹੈ। ਇਸ ਦੌਰਾਨ ਅਦਾਕਾਰਾ ਨੇ ਟੀ-ਸ਼ਰਟ ਤੇ ਪਜਾਮਾ ਪਾਇਆ ਹੋਇਆ ਤੇ ਨਾਲ ਹੀ ਦੱਸਦੀ ਕਿ ਇਸ ਚੀਜ਼ ਵਿੱਚ ਹਰ ਕਿਸੇ ਦਾ ਧਿਆਨ ਗਿਆ ਤਾਂ ਉਹਨਾਂ ਦੇ ਸਿਰ ਤੇ। ਦੱਸਦੀ ਕਿ ਉਹਨਾਂ ਨੇ ਸਿਰ ਤੇ ਕਾਲੀ ਟੋਪੀ ਪਾਈ ਹੋਈ ਹੈ। ਦਰਅਸਲ ਅਦਾਕਾਰਾ ਨੇ ਆਪਣੇ ਵਾਲ ਕਟਵਾ ਲਏ ਨੇ ਤੇ ਆਪਣੇ ਗੰਜੇ ਸਿਰ ਨੂੰ ਛੁਪਾਉਣ ਲਈ ਆਪਣੇ ਚਿਹਰੇ ਤੇ ਮੁਸਕਰਾਹਟ ਦੇ ਨਾਲ ਨਾਲ ਉਹਨਾਂ ਨੇ ਟੋਪੀ ਪਾ ਕੇ ਜਿਹੜਾ ਆਪਣਾ ਕਾਰਜ ਹੈ ਜਾਰੀ ਰੱਖਿਆ। ਇਸ ਸਮੇਂ ਟੋਪੀ ਦੇ ਕਿਨਾਰਿਆਂ ਤੋਂ ਉਸਦੇ ਕੱਟੇ ਹੋਏ ਸਿਰ ਦਾ ਜਿਹੜਾ ਸਾਫ਼ ਪਤਾ ਲੱਗ ਰਿਹਾ, ਜਿਸ ਤੋਂ ਇਹ ਲੱਗ ਰਿਹਾ ਕਿ ਅਦਾਕਾਰਾ ਨੇ ਆਪਣੇ ਵਾਲ ਕਟਵਾ ਲਏ ਨੇ। ਅਦਾਕਾਰਾ ਕੀਮੋ ਸੈਸ਼ਨ ਲੈ ਰਹੀ ਹੈ ਤੇ ਹਾਲ ਹੀ ਦੇ ਵਿੱਚ ਉਹਨਾਂ ਦੀ ਸਰਜਰੀ ਵੀ ਹੋਈ ਹੈ, ਜਿਸ ਤੋਂ ਵਾਲ ਝੜਨੇ ਸ਼ੁਰੂ ਹੋ ਜਾਂਦੇ ਨੇ। ਇਸ ਨੂੰ ਦੇਖਦੇ Hina Khan ਨੇ ਆਪਣੇ ਵਾਲ ਆਪ ਹੀ ਕਟਾਉਣ ਦਾ ਜਿਹੜਾ ਮੁਸ਼ਕਿਲ ਫੈਸਲਾ ਲਿਆ। ਤੁਹਾਨੂੰ ਦੱਸਦੀ ਕਿ ਕੁਝ ਦਿਨ ਪਹਿਲਾਂ ਹੀ Hina Khan ਨੇ ਕੀਮੋਥੈਰੇਪੀ ਸੈਸ਼ਨ ਤੋਂ ਬਾਅਦ ਵਾਲ ਕਟਾ ਲਏ ਸੀ ਅਤੇ ਉਹਨਾਂ ਨੇ ਆਪਣੇ ਸੰਘਣੇ ਵਾਲ ਜਿਹੜੇ ਕੱਟ ਕੇ ਜਿਹੜਾ ਬੁਆਏ ਹੇਅਰ ਕੱਟ ਸਟਾਈਲ ਉਹ ਰੱਖਿਆ ਹੋਇਆ ਸੀ, ਪਰ ਹੁਣ ਅਦਾਕਾਰਾ ਨੇ ਆਪਣੇ ਵਾਲਾਂ ਨੂੰ ਪੂਰੀ ਤਰ੍ਹਾਂ ਹਟਾ ਦਿੱਤਾ ਹੈ ਤੇ ਅਦਾਕਾਰਾ ਲਈ ਇਹ ਬੇਹੱਦ ਭਾਵੁਕ ਪਲ ਨੇ। ਅਦਾਕਾਰ ਨੇ ਆਪਣੀਆਂ ਭਾਵਨਾਵਾਂ ਨੂੰ ਛੁਪਾਉਂਦੇ ਹੋਏ ਆਪਣਾ ਕੰਮ ਜਾਰੀ ਰੱਖਿਆ ਹੈ ਤੇ ਸੋਸ਼ਲ ਮੀਡੀਆ ਤੇ ਇਲਾਜ ਦੇ ਦੌਰਾਨ ਵੀ ਉਹ ਆਪਣਾ ਕੰਮ ਕਰਕੇ ਦਿਖਾ ਰਹੀ ਹੈ। ਇਸ ਮੁਸ਼ਕਲ ਸਮੇਂ ਦੇ ਵਿੱਚ Hina Khan ਦਾ ਪਰਿਵਾਰ ਤੇ ਬੁਆਏਫ੍ਰੈਂਡ ਉਸਦੇ ਨਾਲ ਨੇ। ਇਹ ਵੀਡੀਓ ਵੇਖਣ ਤੋਂ ਬਾਅਦ ਜਿਹੜੇ ਫੈਨਸ ਨੇ ਉਹਨਾਂ ਦੇ ਜਲਦੀ ਠੀਕ ਹੋਣ ਦੀ ਦੁਆ ਕਰ ਰਹੇ ਨੇ।